ਵਾਲ ਝੜਨ ਦੀ ਪ੍ਰੋਬਲਮ ਤੋਂ ਹੋ ਪਰੇਸ਼ਾਨ? ਤਾਂ ਲੈ ਆਓ N V Grow Up Plus hair oil, ਜਿਸ ਦੇ ਲਗਾਤਾਰ ਇਸਤੇਮਾਲ ਨਾਲ ਤੁਹਾਨੂੰ ਮਿਲਣਗੇ ਲੰਬੇ ਅਤੇ ਮਜ਼ਬੂਤ ਵਾਲ। ਹਰ ਮੈਡੀਕਲ ਅਤੇ ਜਨਰਲ ਸਟੋਰ ਤੇ ਉਪਲਬਧ।
NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੋਮਾਣਾ। ਲੁਧਿਆਣਾ ਦੇ ਲਾਗਲੇ ਪਿੰਡ ਬੱਦੋਵਾਲ ਵਿਖੇ ਪਿਛਲੇ ਦੋ ਦਿਨਾਂ ਤੋਂ ਸਥਾਨਕ ਨਿਵਾਸੀਆਂ ਨੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਪੁਲ ਬਣਾਉਣ ਵਾਲੀ ਗੈਮਨ ਕੰਪਨੀ ਖਿਲਾਫ ਧਰਨਾ ਲਗਾਇਆ ਹੋਇਆ ਹੈ। ਇਸ ਮੌਕੇ ਤੇ ਜਾਣਕਾਰੀ ਦਿੰਦਿਆਂ ਗੁਰਦੁਆਰਾ ਪ੍ਰਧਾਨ ਮੋਹਨ ਸਿੰਘ ਅਤੇ ਸਰਪੰਚ ਜਸਪ੍ਰੀਤ ਸਿੰਘ ਜੱਸੂ ਨੇ ਦੱਸਿਆ ਕਿ ਜੋ ਫਿਰੋਜ਼ਪੁਰ ਰੋਡ ਤੇ ਪੁਲ ਬਣਿਆ ਹੋਇਆ ਹੈ, ਉਸ ਦੀ ਸਾਰੀਆਂ ਸਲੈਬਾਂ ਪਿੰਡ ਬੱਦੋਵਾਲ ਵਿਖੇ ਕਿਰਾਏ ਤੇ ਜਗ੍ਹਾ ਲੈ ਕੇ ਕੰਪਨੀ ਨੇ ਬਣਾਈਆਂ ਸਨ। ਬਣਨ ਉਪਰੰਤ ਸਾਰੀਆਂ ਗੱਡੀਆਂ ਬਾਬਾ ਜਾਹਰ ਬਲੀ ਰੋਡ ਤੋਂ ਅੱਗੇ ਪੁਲ ਉੱਪਰ ਦੀ ਲੰਘਦੀਆਂ ਹਨ, ਜਿਸ ਕਾਰਨ ਸੜਕ ਜਗ੍ਹਾ ਜਗ੍ਹਾ ਤੋਂ ਟੁੱਟ ਗਈ ਹੈ। ਕੰਪਨੀ ਦੇ ਅਧਿਕਾਰੀਆਂ ਨੇ ਪਿੰਡ ਵਾਸੀਆਂ ਨੂੰ ਵਿਸ਼ਵਾਸ ਦਿਵਾਇਆ ਸੀ ਕਿ ਜਦੋਂ ਕੰਮ ਖਤਮ ਹੋ ਜਾਵੇਗਾ, ਸੜਕ ਨੂੰ ਦੁਬਾਰਾ ਤੋਂ ਬਣਾ ਕੇ ਦੇਵਾਂਗੇ, ਪਰੰਤੂ ਕੰਪਨੀ ਹੁਣ ਆਪਣੇ ਵਾਅਦੇ ਤੋਂ ਮੁੱਕਰ ਰਹੀ ਹੈ। ਇਸ ਲਈ ਮਜਬੂਰੀ ਬਸ ਪਿੰਡ ਵਾਸੀਆਂ ਵੱਲੋਂ ਧਰਨਾ ਲਗਾਇਆ ਗਿਆ ਹੈ। ਇਸ ਮੌਕੇ ਬਲਜੀਤ ਸਿੰਘ ਗਰੇਵਾਲ, ਕੁਲਦੀਪ ਸਿੰਘ, ਦਵਿੰਦਰ ਸਿੰਘ ਤੇ ਨੰਦੀ ਦੀਪਾ ਮੋਟਰ ਨੇ ਕਿਹਾ ਕਿ ਜਦੋਂ ਤੱਕ ਸੜਕ ਨਹੀਂ ਬਣੇਗੀ, ਤਦ ਤੱਕ ਕੰਪਨੀ ਵੱਲੋਂ ਵਾਲਿਆਂ ਨੂੰ ਸਮਾਨ ਨਹੀਂ ਚੁੱਕਣ ਦਿੱਤਾ ਜਾਵੇਗਾ ਤੇ ਧਰਨਾ ਵੀ ਅੱਗੇ ਜਾਰੀ ਰਹੇਗਾ।
ਹਾਂਜੀ, ਕੀ ਨਾਮ ਜੀ ਤੁਹਾਡਾ?
ਜਸਪ੍ਰੀਤ ਸਿੰਘ, ਸਰਪੰਚ ਬੱਦੋਵਾਲ ਤੋਂ ਜੀ।
ਅੱਜ ਕਾਹਦਾ ਧਰਨਾ ਜੀ, ਇਹ ਕੀ ਲਾਇਆ?
ਗੈਮਨ ਕੰਪਨੀ ਨੇ ਜੀ ਸੜਕ ਪਹਿਲਾਂ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਜਦੋਂ ਅਸੀਂ ਜਾਵਾਂਗੇ ਵੀ ਬਣਾ ਕੇ ਜ- ਜਾਵਾਂਗੇ ਜੀ। ਤੇ ਐਨ ਸੜਕ ਜਮੇ ਤੋੜਤੀ ਜੀ, ਹੁਣ ਬਣਾ ਨਹੀਂ ਰਹੇ। ਜਿਹੜਾ ਵਾਅਦਾ ਕੀਤਾ ਜੀ ਪੂਰਾ ਨਹੀਂ ਕਰ ਰਹੇ, ਇਸ ਲਈ ਅਸੀਂ ਧਰਨਾ ਲਾਇਆ ਵਾ ਕਿ ਸਾਡੀ ਸੜਕ ਇਹ ਬਣਾਈ ਜਾਵੇ।
ਤੇ ਅ, ਧਰਨਾ ਕਿੰਨੇ ਦਿਨ ਚੱਲੂ ਜੀ ਇਹ?
ਧਰਨਾ ਜਿੰਨਾ ਚਿਰ ਸੜਕ ਨਹੀਂ ਬਣਾਉਂਦੇ ਜੀ, ਅਸੀਂ ਉੱਠਣਾ ਨਹੀਂ, ਇੱਥੇ ਹੀ ਬੈਠੇ ਹਾਂ ਜੀ।
ਤੇ ਉਹਨਾਂ ਦਾ ਜਿਵੇਂ ਕੋਈ ਮਟੀਰੀਅਲ ਪਿਆ, ਉਹ ਤੁਸੀਂ ਨਹੀਂ ਚੱਕਣ ਦੇ ਰਹੇ?
ਉਹ ਨਹੀਂ ਹਲੇ ਚੁੱਕਣ ਦੇ ਜੀ, ਇਹੀ ਮਟੀਰੀਅਲ ਰਹਿ ਗਿਆ ਕਬਾੜ ਵਗੈਰਾ ਜੀ, ਬਾਕੀ ਤਾਂ ਲੈ ਗਏ ਸਾਰਾ ਜੀ। ਜੇ ਇਹ ਵੀ ਚੱਲਿਆ ਗਿਆ ਫਿਰ ਕਿਹਨੇ ਬਣਾਉਣੀ ਹੈ ਜੀ ਸੜਕ?
ਜੀ।
ਮੈਂ ਡਾਕਟਰ ਮੋਹਨ ਸਿੰਘ ਪ੍ਰਧਾਨ ਬੋਲ ਰਿਹਾ, ਗੁਰਦੁਆਰਾ ਸਾਹਿਬ ਦਾ ਪ੍ਰਧਾਨ ਹਾਂ। ਅਸੀਂ ਸਾਰੇ ਪਿੰਡ ਨੇ ਇਹ ਸੜਕ ਤੋਂ ਜ਼ਹਰਬਲੀ ਵਾਲੇ ਤੋਂ ਲੰਘਣਾ ਹੁੰਦਾ ਸੀ ਔਰ ਇਸ ਦੇ ਉੱਤੇ ਕੰਪਨੀ ਨੇ ਪੁਲ ਬਣਾਉਣੇ ਸ਼ੁਰੂ ਕੀਤੇ। ਸਾਡੇ ਪਿੰਡੋਂ ਇਸ ਨੂੰ ਜ਼ਮੀਨ ਦਿੱਤੀ ਗਈ ਕਿਰਾਏ ਤੇ, ਤੇ ਹੁਣ ਇਹਨਾਂ ਦਾ ਕੰਮ ਤਕਰੀਬਨ ਸਮਾਪਤ ਹੋ ਗਿਆ। ਇਹਨਾਂ ਨੇ ਸਾਡੇ ਸਰਪੰਚ ਸਾਹਿਬ ਨਾਲ, ਪਿੰਡ ਦੇ ਮੋਹਤਬਰਾਂ ਨਾਲ ਦੋ ਤਿੰਨ ਵਾਰ ਮੀਟਿੰਗਾਂ ਰੱਖ ਕੇ ਕਿਹਾ ਕਿ ਅਸੀਂ ਇਸ ਨੂੰ ਸੜਕ ਨੂੰ ਬਣਾ ਕੇ ਜਾਵਾਂਗੇ, ਕਿਉਂਕਿ ਬੜੇ ਬੜੇ ਟੈਂਕਰ ਲੰਘਦੇ ਸੀ, ਤੋੜੀ ਵੀ ਇਹਨਾਂ ਨਹੀਂ ਆ। ਤੇ ਹੁਣ ਇਹਨਾਂ ਦਾ ਹਾਲਤ ਐਸਾ ਹੋਇਆ ਹੈ ਕਿ ਤਿੰਨ ਗਜ ਕੋਈ ਸਕੂਟਰ ਸਿੱਧਾ ਨਹੀਂ ਚਲਾ ਸਕਦਾ ਇਹਦੇ ਤੇ। ਤੇ ਪਹਿਲਾਂ ਡਰਾਮਾ ਜਿਹਾ ਕਰਤਾ, ਉਹ ਪਾਤੀ ਲੁੱਕ ਜਿਹੀ, ਲੁੱਕ ਕਾਹਦਾ ਰੰਗ ਹੀ ਪਾਤਾ, ਤੇ ਉਹ ਕੋਈ ਨਹੀਂ, ਤਿੰਨ ਦਿਨ ਚ ਉਹ ਖਿੰਡ ਗਿਆ, ਸਗੋਂ ਉਦੋਂ ਅਮ, ਸੜਕ ਦੀ ਹਾਲਤ ਮਾੜੀ ਹੋ ਗਈ।
ਤੇ ਇਸ ਕਰਕੇ ਅਸੀਂ ਇਸ ਕੰਪਨੀ ਨੂੰ ਬੇਨਤੀ ਕਰਦੇ ਹਾਂ, ਨਹੀਂ ਤਾਂ ਇਹ ਕੰਪਨੀ ਮੁਰਦਾਬਾਦ ਤਾਂ ਫਿਰ ਇਹ ਹੈਗੀ ਹੋਈ ਆ, ਕਿਉਂਕਿ ਜੇ ਸਾਡਾ ਕੰਮ ਨਹੀਂ ਕਰਦੀ, ਧਰਨਾ ਲਾਤਾ, ਇਹ ਧਰਨਾ ਉਦੋਂ ਤੱਕ ਚੱਲੂਗਾ ਜਦੋਂ ਤੱਕ ਸੜਕ ਨਹੀਂ ਬਣੇਗੀ, ਕਿਉਂਕਿ ਸਾਡੇ ਪਿੰਡ ਵਾਲਿਆਂ ਨੇ ਇਸ ਚੀਜ਼ ਦਾ ਪ੍ਰਣ ਲੈ ਲਿਆ ਕਿ ਸੜਕ ਬਣਾ ਕੇ ਇਹਨਾਂ ਤੋਂ ਲੈਣੀ ਆ। ਇਹਨਾਂ ਦਾ ਸਮਾਨ ਪਿਆ, ਤਦ ਤੱਕ ਉਦੋਂ ਚੱਕਣ ਦੇਣਾ ਜਦੋਂ ਤੱਕ ਇਹ ਬਣਾ ਕੇ ਜਾਣਗੇ। ਇਸ ਕਰਕੇ ਇਹਨਾਂ ਨੂੰ ਬੇਨਤੀ ਆ ਕਿ ਸੜਕ ਜਲਦੀ ਤੋਂ ਜਲਦੀ ਬਣਾ ਦਿਓ ਤੇ ਨਹੀਂ ਤਾਂ ਭੱਜਿਆਂ ਨੂੰ ਬਾਣ ਇੱਕੋ ਜਿਹੇ।
ਤੁਹਾਡੇ ਧਰਨੇ ਦੇ ਵਿੱਚ ਕੋਈ ਕਿਸੇ ਰਾਜਨੀਤਿਕ ਪਾਰਟੀ ਦਾ ਐਮਪੀ, ਕੋਈ ਐਮਐਲਏ?
ਕੋਈ ਰਾਜਨੀਤੀ ਨਹੀਂ ਜੀ, ਸਾਰਾ ਪਿੰਡ ਇੱਕ ਆ। ਇਹ ਰਾਜਨੀਤੀਆਂ ਤੇ ਇਹ ਬਣਾਉਂਦੇ ਆ ਐਵੇਂ ਖਾਮ ਖਾਦੀਆਂ।
ਨਹੀਂ ਨਹੀਂ, ਕੋਈ ਕੋਈ ਨਹੀਂ, ਕੋਈ ਬਾਹਰੋਂ ਕੋਈ ਸਮਰਥਨ ਆਇਆ ਤੁਹਾਨੂੰ ਕਿਸੇ ਪਾਰਟੀ ਦਾ ਜਾਂ ਕੋਈ ਲੀਡਰ ਜਾਂ ਕੋਈ ਆਇਆ ਤੁਹਾਡੇ?
ਲੀਡਰ ਸਾਰੇ ਸਾਡੇ ਆਪਣੇ ਆ ਜੀ।
ਨਹੀਂ, ਕੋਈ ਆਇਆ ਧਰਨੇ ਧਰਨੇ ਚ ਆਇਆ ਕੋਈ ਇਹਦੇ ਵਿੱਚ?
ਰਸਤਾ ਕਿਹਦਾ ਹੁੰਦਾ? ਸਾਂਝਾ ਰਸਤਾ। ਧਰਨੇ 'ਚ ਹਲੇ ਨਹੀਂ ਕੋਈ ਆਇਆ, ਵੈਸੇ ਨਿਕਲਦੇ ਸਾਰੇ ਆ, ਸੱਦਾਂਗੇ ਸਾਰੇ ਆ ਵੀ ਜਾਣਗੇ।
ਓਕੇ
ਹਲੇ ਅਸੀਂ ਸੱਦਣ ਦੀ ਲੋੜ ਨਹੀਂ ਸਮਝੀ, ਜੇ ਲੋੜ ਪਊ ਤਾਂ ਹਾਂ ਹਾਂਜੀ ਹਾਂਜੀ ਵਾਅਦਾ ਕੀਤਾ ਸੀ, ਤਾਂ ਕਰਕੇ ਅਸੀਂ ਚੁੱਪ ਆ।
ਇਹਨਾਂ ਨੇ ਵਾਅਦਾ ਕਰਿਆ ਸੀ ਸੜਕ ਬਣਾਉਣ ਦਾ ਇਹਨਾਂ।
ਬਲਕਿ ਮੰਤਰੀਆਂ ਨੇ ਤਾਂ ਹੁਣ ਕਿਉਂਕਿ ਇਲੈਕਸ਼ਨ ਦਾ ਟਾਈਮ ਹੈ, ਸਾਰੇ ਸੱਦ ਲਾਂਗੇ।
ਓਕੇ, ਠੀਕ ਹੈ।
ਹਾਂਜੀ।